ਕ੍ਰਿਸਮਸ ਦਾ ਦਿਹਾੜਾ ਪੂਰੇ ਸੰਸਾਰ ਵਿੱਚ ਮਨਾਇਆ ਗਿਆ। ਇਸੇ ਤਹਿਤ ਅੰਮ੍ਰਿਤਸਰ ਦੇ ਸੇਂਟ ਪਾਲ ਚਰਚ ਵਿਖੇ ਚੌਵੀ ਦਸੰਬਰ ਨੂੰ ਮਿਡਨਾਈਟ ਪ੍ਰੇਅਰ ਕੀਤੀ ਗਈ ਅਤੇ ਵਿਸ਼ਵ ਸ਼ਾਂਤੀ ਅਤੇ ਦੇਸ਼ ਦੀ ਖੁਸ਼ਹਾਲੀ ਲਈ ਦੁਆਵਾਂ ਮੰਗੀਆਂ ਗਈਆਂ। ਇਸ ਮੌਕੇ ਤੇ ਚਰਚ ਵਿੱਚ ਹਾਜ਼ਰ ਲੋਕਾਂ ਨੇ ਆਖਿਆ ਕਿ ਸਾਨੂੰ ਸਾਰੇ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ ਅਤੇ ਸਾਰੇ ਧਰਮਾਂ ਦਾ ਆਦਰ ਮਾਣ ਕਰਨਾ ਚਾਹੀਦਾ ਹੈ। ਇਸ ਮੌਕੇ Diocese of Amritsar, Church of North India Bishop Reverend Doctor Pawan Kumar Samantaray ਨੇ ਸਮੂਹ ਦੇਸ਼ ਵਾਸੀਆਂ ਨੂੰ ਕ੍ਰਿਸਮਸ ਦਿਹਾੜੇ ਦੀ ਵਧਾਈ ਦਿੱਤੀ।
ऐसे तो क्रिसमस सेलिब्रेशन महीने से महीने के शुरू से होता है, जिसको हम एडवेंट कहते हैं। यीशु मसीह के आगमन का आगमन की प्रतीक्षा की जाती है। तो घर घर पे, शहर पे कीर्तन होता है। अभी कल था कैंडल लाइट मार्च, क्योंकि यीशु मसीह ने कहा मैं जगत की ज्योति हूँ, तो एक रोशनी को मनाने की बात है ताकि खुदा की जो रोशनी हमारे अंदर है वो प्रज्वलित हो। मोमबत्ती जैसी कि खुद जलती है, दूसरों को रोशनी देती है। हम भी दूसरों के लिए अपने आप को त्याग करें। आज जो है इसको कहा जाता है वॉच नाइट सर्विस, क्योंकि रात्रि में सब उजागर रहते हैं और बेसिकली हर एक चर्च में रात को मनाया जाता है।
ਕੋਈ ਬਸ ਇਹ ਸਾਡੀ ਦੁਆ ਹੀ ਆ, ਅਰਦਾਸ ਹੀ ਆ ਖੁਦਾ ਅੱਗੇ, ਪ੍ਰਾਰਥਨਾ ਹੀ ਆ ਕਿ ਖੁਦਾ ਅੱਗੇ ਕਿ ਜਿੰਨੀਆਂ ਕਮਿਊਨਿਟੀਆਂ ਵਾ ਇਹ ਸਾਰੀਆਂ ਮਿਲ ਜੁਲ ਕੇ ਰਹਿਣ, ਇੱਕ ਦੂਜੇ ਨਾਲ ਭਾਈਚਾਰਾ ਭਾਈਚਾਰਕ ਸਾਂਝ ਬਣਾ ਕੇ ਰੱਖਣ ਕਿ ਤਾਂ ਕਿ ਆਪਾਂ ਅਗਾਂਹ ਵੱਧ ਸਕੀਏ।
हम बटाले से आए हैं और अमृतसर आए हैं, यहाँ में रौनक देखने आए हैं और बहुत अच्छा लग रहा है। यहाँ पे रौनक बहुत ज़्यादा है, बहुत खूबसूरत है और बहुत अच्छी सजावट की है और आइंदा भी सालों में यही उम्मीद रखते हैं कि ऐसा ही सजावट की जाए। यहाँ पे आके हमने पूरी दुनिया के लिए दुआ की है कि खुदावंद हर एक इंसान को अपनी पनाह में रखे और सबकी हिफाजत करे।
ਅਸੀਂ ਸੈਂਟ ਪਾਲ ਚਰਚ ਵਿੱਚ ਆਏ ਹੋਏ ਹਾਂ ਤੇ ਇਹ ਚਰਚ ਦੀ ਜਿਹੜੀ ਸਜਾਵਟ ਆ ਬਹੁਤ ਸੋਹਣੀ ਆ। ਇਹ ਯੂਥ ਵੱਲੋਂ ਕੀਤੀ ਗਈ ਆ, ਪਾਸਟਰ ਕਮੇਟੀ ਵੱਲੋਂ ਆ ਤੇ ਚਰਚ ਵੱਲੋਂ ਆ ਤੇ ਬਹੁਤ ਸੋਹਣੀ ਕੀਤੀ ਗਈ ਆ। ਤੇ ਸਾਡੇ ਵੱਲੋਂ, ਸਾਡੇ ਪੂਰੇ ਚਰਚ ਵੱਲੋਂ ਪੂਰੇ ਅੰਮ੍ਰਿਤਸਰ ਤੇ ਪੰਜਾਬ ਨੂੰ ਮੈਰੀ ਕ੍ਰਿਸਮਸ ਤੇ ਹੈਪੀ ਨਿਊ ਇਅਰ।
ਅੱਜ ਪਹਿਲੀ ਗੱਲ ਆਪਾਂ ਆਏ ਹਾਂ ਸੇਂਟ ਪਾਲ ਚਰਚ ਕ੍ਰਿਸਮਸ ਲਈ ਤੇ ਕ੍ਰਿਸਮਸ ਇੱਕ ਉਹ ਤਿਉਹਾਰ ਹੈ ਜਿਹੜਾ ਹਰ ਸਾਲ ਇੱਕ ਦੁਨੀਆ ਲਈ ਇੱਕ ਸ਼ਾਂਤੀ ਤੇ ਪੀਸ ਲੈ ਕੇ ਆਉਂਦਾ ਹੈ। ਤੇ ਮੈਂ ਦੇਖੋ ਹਰ ਚੀਜ਼ ਹਰ ਕਿਸੇ ਲਈ ਇੱਕ ਹੀ ਦੁਆ ਕਰਦਾ ਕਿ ਸਾਰੇ ਹਰ ਤਿਉਹਾਰ ਨੂੰ, ਚਾਹੇ ਉਹ ਹਿੰਦੂ ਦਾ ਹੋਏ ਜਾਂ ਮੁਸਲਿਮ ਦਾ ਹੋਏ ਜਾਂ ਕ੍ਰਿਸਚਨ ਦਾ ਹੋਏ ਜਾਂ ਫਿਰ ਸਿੱਖਾਂ ਦਾ ਹੋਏ, ਸਾਰੇ ਮਿਲ ਜੁਲ ਕੇ ਮਨਾਓ।
ਅੱਜ ਅਸੀਂ ਚਰਚ ਆਏ ਹਾਂ, ਪ੍ਰਭੂ ਦੇ ਘਰ ਆਏ ਹਾਂ। ਸਾਡਾ ਯਿਸੂ ਮਸੀਹ ਪਰਮੇਸ਼ਵਰ ਸਾਡਾ ਅੱਜ ਪੈਦਾ ਹੋਇਆ ਵਾ ਤੇ ਅਸੀਂ ਉਹਨੂੰ ਸੈਲੀਬ੍ਰੇਟ ਕਰਨ ਲਈ ਇਸ ਚਰਚ ਲਈ ਆਏ ਹਾਂ, ਪ੍ਰਾਰਥਨਾ ਕਰਨ ਆਏ ਹਾਂ। ਜੋ ਸਾਡੇ ਕੋਲ ਗਲਤੀਆਂ ਆਈਆਂ ਉਹਨਾਂ ਦੀ ਮਾਫੀ ਮੰਗਣ ਆਏ ਹਾਂ।
ਸਭ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਹੈਗਾ ਵਾ, ਕਿਉਂਕਿ ਇਹਦੀ ਪ੍ਰਭੂ ਯਿਸੂ ਜੀ ਦਾ ਦਿਨ ਹੈਗਾ ਵਾ, ਤੋ ਇਸ ਦਿਨ ਸਾਰੇ ਕ੍ਰਿਸਮਸ ਸੈਲੀਬ੍ਰੇਸ਼ਨ ਕਰਦੇ ਆ ਤੇ ਛੋਟੇ ਛੋਟੇ ਬੱਚੇ ਸੈਂਟਾ ਕਲੋਜ਼ ਬਣੇ ਹੋਏ ਆ।
हाँ जी, हमने तो यही बेनती की है कि सब मिलजुल के रहें, सब अपना, चलो परमेश्वर है, गॉड सभी की विशेष पूरी करते हैं, हमारी भी विशेष को पूरा करे, तो बस यही विशेष है हमारी।
ਕ੍ਰਿਸਮਸ ਦਾ ਦਿਹਾੜਾ ਪੂਰੇ ਸੰਸਾਰ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਦੇ ਸੈਂਟ ਪੌਲ ਚਰਚ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦੁਆ ਬੰਦਗੀ ਕੀਤੀ ਅਤੇ ਸਭ ਦੇ ਭਲੇ ਦੀ ਕਾਮਨਾ ਕੀਤੀ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।
ਫਾਸਟ।